ਜੀ ਬਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਮੈਂ ਉਹਦੇ ਦਾਸਾਂ ਦਾ ਵੀ ਦਾਸ ਹਾਂ ਜਿਹਦੀ ਰਸਨਾ ਤੇ ਪ੍ਰਭੂ ਵਸ ਗਿਆ। ਜਿਹਦੀ ਰਸਨਾ ਤੇ ਪ੍ਰਭੂ ਵਸ ਗਿਆ, ਉਹਦੀ ਰਸਨਾ ਦਾ ਬੋਲ ਕਦੀ ਖਾਲੀ ਵੀ ਨਹੀਂ ਜਾਂਦਾ। ਜੋ ਕੁਝ ਬੋਲੇਗਾ ਹੋ ਜਾਏਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇਹ ਖੁਲਾਸਾ ਕਿਸੇ ਵਕਤ ਮੈਂ ਫਿਰ ਕਰਾਂਗਾ। ਅਗਰ ਰਸਨਾ ਤੇ ਪ੍ਰਭੂ ਵਸਿਆ, ਇਹ ਜੋ ਬੋਲੇਗਾ ਹੋ ਜਾਏਗਾ, ਹੋ ਜਾਏਗਾ। ਇਹਨੂੰ ਵਾਕ ਸਿੱਧੀ ਕਹਿੰਦੇ ਨੇ, ਇਹਨੂੰ ਸ਼ਬਦ ਸਿੱਧੀ ਕਹਿੰਦੇ ਨੇ, ਇਹਨੂੰ ਮੰਤਰ ਸਿੱਧੀ ਕਹਿੰਦੇ ਨੇ, ਇਹਨੂੰ ਨਾਮ ਸਿੱਧੀ ਕਹਿੰਦੇ ਨੇ। ਨੌ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰਨ, ਜੋ ਹਰ ਹਿਰਦੇ ਸਦਾ ਵਸਾਏ। ਗੁਰੂ ਅਮਰਦਾਸ ਜੀ। ਪਹਿਲਾ ਲੱਛਣ ਇਹ। ਦੂਜਾ, ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੇ। ਸੰਸਕ੍ਰਿਤ ਤੇ ਪੰਜਾਬੀ ਹਿੰਦੀ ਦਾ ਸਮ ਸ਼ਬਦ, ਇਹਦੇ ਅਰਥ ਵੀ ਉਹੀ ਨੇ, ਬਰਾਬਰ, ਜੋ ਇੰਗਲਿਸ਼ ਦਾ ਸਮ ਹੈ। ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਨੇ। ਦੂਜਾ ਲੱਛਣ, ਉਹਦੇ ਲਈ ਦੁੱਖ ਸੁੱਖ ਏਕ ਸਮਾਨ, ਬਰਾਬਰ ਬਰਾਬਰ। ਸੁੱਖ ਤੇ ਦੁੱਖ ਇਹ ਦੋਵੇਂ ਮਨੁੱਖ ਨੂੰ ਹਿਲਾ ਕੇ ਰੱਖ ਦਿੰਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕੋਈ ਆਪਣੀ ਥਾਂ ਤੋਂ ਹਿਲ ਜਾਂਦਾ ਹੈ ਦੁੱਖਾਂ ਦੀ ਚੋਟ ਖਾ ਕੇ, ਕੋਈ ਆਪਣੀ ਮਨੁੱਖਤਾ ਤੋਂ ਹਿਲ ਜਾਂਦਾ ਹੈ ਸੁੱਖਾਂ ਦੀ ਚੋਟ ਖਾ ਕੇ। ਔਰ ਕਸਵੱਟੀ ਬੰਦੇ ਦੀ ਕੀ ਹੈ? ਮਨੁੱਖ ਨੂੰ ਪਰਖਣ ਦੀ ਕਸਵੱਟੀ ਕੀ ਹੈ? ਦੁੱਖ ਤੇ ਸੁੱਖ, ਔਰ ਕੋਈ ਕਸਵੱਟੀ ਨਹੀਂ ਹੈ। ਕੋਈ ਦੁੱਖ ਦੀ ਕਸੌਟੀ ਤੇ ਪੂਰਾ ਨਹੀਂ ਉਤਰਦਾ, ਗੁਰਸਿੱਖੀ ਤੋਂ ਥੱਲੇ ਚਲਾ ਜਾਂਦਾ ਹੈ, ਗੁਰਮਤਿ ਤੋਂ ਥੱਲੇ ਚਲਾ ਜਾਂਦਾ ਹੈ, ਇਨਸਾਨੀਅਤ ਤੋਂ ਥੱਲੇ ਚਲਾ ਜਾਂਦਾ ਹੈ। ਕੋਈ ਸੁੱਖਾਂ ਦੀ ਕਸੌਟੀ ਤੇ ਪੂਰਾ ਨਹੀਂ ਉਤਰਦਾ, ਹੰਕਾਰੀ ਹੋ ਜਾਂਦਾ ਹੈ, ਅਯਾਸ਼ ਹੋ ਜਾਂਦਾ ਹੈ। ਇਹ ਦੋਵੇਂ ਕਸੌਟੀਆਂ ਨੇ। ਕਬੀਰ ਕਸੌਟੀ RAM ਕੀ, ਝੂਠਾ ਟਿਕੇ ਨਾ ਕੋਏ, RAM ਕਸੌਟੀ ਸੋ ਸਹਿ, ਜੋ ਮਰ ਜੀਵਾ ਹੋਏ। ਅਨੁਭਵੀ ਪੁਰਸ਼ ਕਹਿੰਦੇ ਨੇ ਦੁੱਖ ਦੀ ਚੋਟ ਖਾ ਕੇ ਕਈ ਆਪਣੇ ਆਪ ਨੂੰ ਸੰਭਾਲ ਵੀ ਲੈਂਦੇ ਨੇ, ਪਰ ਸੁੱਖ ਦੀ ਚੋਟ ਖਾਦੇ ਮਨੁੱਖ ਤੇ ਐਸੇ ਗਿਰਦੇ ਨੇ, ਸੰਭਲਦੇ ਵੀ ਨਹੀਂ ਨੇ। ਇੰਨੇ ਹੰਕਾਰੀ ਹੋ ਜਾਂਦੇ ਨੇ, ਇਤਨੇ ਅਯਾਸ਼ ਹੋ ਜਾਂਦੇ ਨੇ, ਇਤਨੇ ਆਲਸੀ ਹੋ ਜਾਂਦੇ ਨੇ, ਨਾਮ ਜਪਣ ਵਾਸਤੇ ਨਹੀਂ ਜਪ ਸਕਦੇ। ਹਾਂ, ਸਾਰਾ ਦਿਨ ਕੰਮ ਕਰਦਿਆਂ ਨਹੀਂ ਥਕਣਗੇ। ਸਾਰੋ ਦਿਨਸ ਮਜ਼ਦੂਰੀ ਕਰੇ, ਹਰ ਸਿਮਰਨ ਕੀ ਬੇਲਾ ਬਜਰ ਸਿਰ ਪਰੇ, ਨਹੀਂ ਜਪ ਸਕਣਗੇ। ਸੁੱਖ ਦੁੱਖ ਮਨੁੱਖ ਨੂੰ ਆਪਣੀ ਥਾਂ ਤੋਂ ਹਿਲਾ ਦਿੰਦੇ ਨੇ। ਕੋਈ ਇਸ ਵਾਸਤੇ ਅੰਮ੍ਰਿਤ ਵੇਲੇ ਨਹੀਂ ਉੱਠ ਰਿਹਾ, ਨਾਮ ਨਹੀਂ ਜਪ ਰਿਹਾ, ਬੜੇ ਦੁੱਖ ਨੇ, ਦੁੱਖਾਂ ਨੇ ਬੇਚੈਨ ਪਰੇਸ਼ਾਨ ਕੀਤਾ ਹੋਇਆ ਹੈ। ਕੋਈ ਇਸ ਵਾਸਤੇ ਅੰਮ੍ਰਿਤ ਵੇਲੇ ਉੱਠ ਕੇ ਜਪ ਨਹੀਂ ਕਰ ਰਿਹਾ, ਇਹਨੂੰ ਸੁੱਖ ਨੇ ਆਪਣੀ ਥਾਂ ਤੋਂ ਹਿਲਾ ਦਿੱਤਾ, ਇਤਨਾ ਆਲਸੀ ਕਰ ਦਿੱਤਾ ਹੈ, ਇਤਨਾ ਸੁਖਿਆਰਾ ਬਣਾ ਦਿੱਤਾ, ਇਤਨਾ ਅਯਾਸ਼ ਬਣਾ ਦਿੱਤਾ ਹੈ, ਇਤਨਾ ਹੰਕਾਰੀ ਬਣਾ ਦਿੱਤਾ ਹੈ, ਇਹਦੇ ਲਈ ਨਾਮ ਜਪਣਾ ਔਖਾ ਹੈ।
ਮੈਂ ਦੇਖ ਕੇ ਦੰਗ ਹੋਇਆ। ਇੰਗਲੈਂਡ ਮੈਂ 30-35 ਸਾਲ ਤੋਂ ਜਾ ਰਿਹਾ, ਹਰ ਗਲੀ ਦੇ ਵਿੱਚ ਦੋ ਦੋ ਤਿੰਨ ਤਿੰਨ ਚਰਚ ਨੇ, ਹਰ ਗਲੀ ਦੇ ਵਿੱਚ ਛੋਟੀਆਂ ਛੋਟੀਆਂ ਗਲੀਆਂ ਨੇ ਇੰਡੀਆ ਦੀ ਤਰ੍ਹਾਂ ਉੱਥੇ, ਪਰ ਬੜੇ ਖੂਬਸੂਰਤ ਚਰਚ ਬਣੇ ਹੋਏ ਨੇ। ਪਰ ਗਜ਼ਬ ਦੀ ਗੱਲ, ਬੰਦ ਪਏ ਨੇ, ਸ਼ਾਮ ਨੂੰ ਦੀਆ ਬੱਤੀ ਵੀ ਨਹੀਂ ਆਉਂਦਾ। ਸ਼ਾਇਦ ਆਪ ਨੂੰ ਪਤਾ ਹੋਵੇ, 70 ਗੁਰਦੁਆਰੇ ਇੰਗਲੈਂਡ ਦੇ ਵਿੱਚ ਚਰਚ ਦੇ ਅੰਦਰ ਬਣੇ ਹੋਏ ਨੇ, ਪਾਦਰੀਆਂ ਨੇ ਚਰਚ ਵੇਚ ਦਿੱਤੇ ਨੇ, ਸਿੰਘਾਂ ਨੇ ਖਰੀਦੇ ਨੇ। ਇੱਕ ਇਤਿਹਾਸਕ ਚਰਚ ਸਾਊਥ ਹੈਂਪਟਨ ਦੇ ਸੀ, ਉਹ ਵੀ ਸਿੰਘਾਂ ਨੇ ਖਰੀਦਿਆ। ਅੱਜ ਉਹ ਗੁਰਦੁਆਰੇ ਦੀ ਰੂਪ ਰੇਖਾ ਹੈ। ਉਹਦੀ ਆਵਾਜ਼ ਇੰਗਲੈਂਡ ਦੀ ਪਾਰਲੀਮੈਂਟ ਵਿੱਚ ਵੀ ਉੱਠੀ ਸੀ। ਇੱਕ ਐਮਪੀ ਨੇ ਇਤਰਾਜ਼ ਕੀਤਾ ਸੀ, ਇਤਿਹਾਸਕ ਚਰਚ ਕਿਉਂ ਵੇਚਿਆ ਗਿਆ। ਜਿਸ ਮਿਸ਼ਨਰੀ ਦੇ ਕੋਲ ਸੀ, ਪਾਦਰੀ ਦੇ, ਉਹਨੇ ਕਹਿ ਦਿੱਤਾ, ਮੇਨਟੇਨੈਂਸ ਤੇ ਜਿੰਨਾ ਖਰਚ ਆਉਂਦਾ ਹੈ ਮੈਂ ਕਿੱਥੋਂ ਦਿਆਂ, ਆਉਂਦਾ ਤੇ ਕੋਈ ਹੈ ਨਹੀਂ, ਮੈਂ ਭਰ ਭਰ ਕੇ ਦੀਵਾਲੀਆ ਹੋ ਗਿਆ, ਕਹਿੰਦਾ ਵੇਚਾਂ ਨਾ ਤੇ ਹੋਰ ਕੀ ਕਰਾਂ। ਜਦ ਇਹ ਅੰਗਰੇਜ਼ ਗੋਰੇ ਗਰੀਬ ਸਨ, ਮੁਫਲਿਸ ਸਨ, ਲੋੜਵੰਦ ਸਨ, ਦੁਖੀ ਸਨ, ਉਹਨਾਂ ਨੇ ਹਰ ਗਲੀ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਚਰਚ ਬਣਾਏ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਰੋਜ਼ ਜਾਂਦੇ ਸਨ। ਜੋ ਪੁਰਾਣਾ ਇਤਿਹਾਸ ਮੈਨੂੰ ਪੜ੍ਹਨ ਨੂੰ ਮਿਲਿਆ, ਰੋਜ਼ ਜਾਂਦੇ ਸਨ, ਪ੍ਰੇਅਰ ਕਰਦੇ ਸਨ। ਫਿਰ ਸਹਿਜੇ ਸਹਿਜੇ ਇਹਨਾਂ ਦਾ ਕਾਰੋਬਾਰ ਤੇ ਰਾਜ ਪਾਠ ਵਧਿਆ। ਅੱਧੀ ਤੋਂ ਵੀ ਵੱਧੀ ਜ਼ਿਆਦਾ ਦੁਨੀਆ ਇਹਨਾਂ ਦੀ ਲਪੇਟ ਦੇ ਚ ਆ ਗਈ, ਸਾਰੀ ਦੁਨੀਆ ਦੀ ਦੌਲਤ ਉੱਥੇ ਆ ਗਈ। ਤੋ ਹੋਇਆ ਕਿ ਹੁਣ ਹਰ ਗਲੀ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਪੱਬ ਨੇ। ਚਰਚ ਤੇ ਬੰਦ ਹੋ ਗਏ, ਤਾਲੇ ਲੱਗੇ ਹੋਏ ਨੇ, ਪੱਬ ਦੇ ਵਿੱਚ ਦਿਨ ਰਾਤ ਰੌਣਕ, ਲੋਕ ਸਵੇਰੇ ਪੀ ਰਹੇ ਨੇ, ਦੁਪਹਿਰ ਨੂੰ ਪੀ ਰਹੇ ਨੇ, ਸ਼ਾਮੀ ਪੀ ਰਹੇ ਨੇ। ਗਰੀਬ ਸਨ, ਦੁਖਿਆਰੇ ਸਨ, ਚਰਚ ਦੇ ਵਿੱਚ ਜਾਂਦੇ ਸਨ। ਅਮੀਰ ਹੋ ਗਏ, ਧਨਾਢ ਹੋ ਗਏ, ਹੁਣ ਪੱਬ ਦੇ ਵਿੱਚ ਜਾਂਦੇ ਨੇ, ਹੁਣ ਚਰਚ ਦੇ ਵਿੱਚ ਨਹੀਂ ਜਾਂਦੇ।